ਜੋਰਾ ਵੀ ਆਤਾ ਤੂੰ ਕਰੋਨ ਲੱਗ ਗਏ ਇਹ ਨਾ ਹੋਵੇ ਕਿ ਤੈਨੂੰ ਭੁੱਲ ਜਵੇਂ ਕਿਤੇ ਜਾਂਦੀ ਜਨਾਨੀ ਦੇ ਥੱਲੇ ਲੱਗ ਕੇ ਸਾਡੇ ਨਾਲੋਂ ਆਡੀ ਹੋ ਜਾਵੇਂ ਜੋ ਭਾਬੀ ਕਿਹੋ ਜਿਹੀ ਗੱਲਾਂ ਕਰੀ ਜਾਂਦੀਆਂ ਮਿੰਨ ਤਾਂ ਸੰਗ ਲੱਗੀ ਜਾਂਦੀ ਐ ਕਿਹੜੀ ਤੇ ਬੱਲੇ ਲੱਗੂਗਾ ਕਿਦਾ ਵਾਦਾ ਮਹਿੰਦੀ ਲਾ ਦੇ ਉਹ ਮੈਂ ਤਾਂ ਜਾ ਕੇ ਹਲਵਾਈਆਂ ਨੂੰ ਵੀ ਪੁੱਛ ਆਇਆ ਤੇ ਤੁਹਾਡੇ ਤੋਂ ਹਾਲੇ ਤੱਕ ਮਹਿੰਦੀ ਨਹੀਂ ਲੱਗੀ ਹਾਲੇ ਤੇ ਸੌਰੇ ਦਾ ਫੋਨ ਆਈ ਜਾਂਦਾ ਮੈਨੂੰ ਲੱਗਦਾ ਦਾਜ ਬਾਰੇ ਕੋਈ ਗੱਲ ਕਰਨੀ ਹੋਊਗੀ ਦੱਸੋ ਤੁਹਾਡੇ ਜੋ ਕੌਣ ਗੱਲ ਕਰੂਗਾ ਪੁੱਤ ਤੂੰ ਘਰ ਦਾ ਵੱਡਾ ਐ ਤੂੰ ਗੱਲ ਹਾਂ ਨਾਲੇ ਬਈ ਤੈਨੂੰ ਗੱਲ ਕਰਨ ਦਾ ਹਿਸਾਬ ਜੈ ਮੜੀ ਜੀ ਤਰੀਕੇ ਨਾਲ ਗੱਲ ਕਰੀ ਚੱਲ ਮੈਂ ਹੀ ਕਰ ਲੈਣਾ ਹੈਲੋ ਕਾ ਤੂੰ ਕੀ ਗੱਲ ਹੋਗੀ ਜੀ ਕਾਲੂ ਉਹ ਤਾਂ ਜਵਾਬ ਦੇ ਕੇ ਯਾਰ ਪਤਾ ਹੈ ਕਿ ਮੈਂ ਦੇਗਾ ਜਵਾਬ ਉਹ ਬੇਬੇ ਜਵਾਬ ਹੀ ਦੇਣਾ ਸੀ ਇਹਨੇ ਸੱਸ ਨੂੰ ਤਾਂ ਅੱਜ ਬੁਲਾਈ ਨਹੀਂ ਫੋਨ ਕਰਕੇ ਇਹ ਗੱਲ ਕਰਨ ਲੱਗ ਗਿਆ ਉਹਨਾਂ ਨਾਲ ਓਏ ਉਹਨਾਂ ਨੇ ਜਵਾਬ ਦੇਣ ਨੂੰ ਤਾਂ ਖੁਲ ਲਾਇਆ ਸੀ ਫੇਰ ਮੈਂ ਉਹਨਾਂ ਸਾਥਰੀ ਘਰ ਬੁਲਾਉਂਦਾ ਭਾਵੇਂ ਨਾ ਬੁਲਾਉਂਦਾ ਮੈਂ ਕਾਲੇ ਮੂਹ ਵਾਲਿਆ ਜੇ ਤੂੰ ਸੱਸ ਨੂੰ ਨਹੀਂ ਬੁਲਾਉਂਦਾ ਜਦੋਂ ਉਹ ਜਵਾਬ ਦੇ ਰਹੇ ਸੀ ਤਾਂ ਤਰਲੇ ਨਹੀਂ ਕਰ ਸਕਿਆ ਉਹਨਾਂ ਨੇ ਉਹ ਯਾਰ ਮੈਂ ਕਿਉਂ ਕਰਾਂ ਤਰਲੇ ਮੈਂ ਤਾਂ ਵਿਆਹ ਹੋਇਆ ਮੈਨੂੰ ਕੀ ਲੋੜ